ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਕੱਲ੍ਹ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਆਰਤੀ ਸਾਹਿਬ, ਤੇ ਗੁਰਦੁਆਰਾ ਆਰਤੀ ਸਾਹਿਬ ਦੇ ਇਹਨਾਂ ਕਮਰਿਆਂ ਦੇ ਵਿੱਚੋਂ ਆਪਣੇ ਕੋਲੇ ਕਮਰਾ ਨੰਬਰ ਸੀਗਾ 20, ਤੇ ਰਾਤ ਆਪਾਂ ਇੱਥੇ ਰੁਕੇ ਸੀਗੇ। ਤੇ ਅੱਜ ਆਪਾਂ ਜਿਹੜਾ ਹੈਗਾ ਜਗਨਨਾਥਪੁਰੀ ਦੇ ਦਰਸ਼ਨ ਕਰਦੇ ਹਾਂ, ਮੰਦਿਰ ਦੇ, ਗੁਰਦੁਆਰਾ ਬਾਉਲੀ ਮੱਠ ਦੇ, ਮੰਗੂ ਮੱਠ ਦੇ ਤੇ ਸਮੁੰਦਰ ਦੇ ਝਾਕੇ ਲੈਂਦੇ ਹਾਂ। ਤੇ ਕੱਪੜੇ ਵਗੈਰਾ ਧੋਣ ਵਾਲੇ ਪਏ ਆ, ਉਹ ਧੋਵਾਂਗੇ। ਸਵੇਰੇ ਕੇਸੀ ਇਸ਼ਨਾਨ ਕਰ ਲਿਆ ਤੇ ਹੁਣ ਜਿਹੜਾ ਹੈਗਾ ਥੋੜ੍ਹਾ ਜਿਹਾ ਬਾਹਰ ਨੂੰ ਝਾਕਾ ਮਾਰਨ ਚੱਲੇ ਹਾਂ ਪੁਰੀ ਦਾ। ਜੁੜੇ ਰਹੋ ਇਸ ਵੀਡੀਓ ਨਾਲ, ਸਫ਼ਰ ਦੇ ਨਾਲ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਤੁਹਾਡੇ ਪਿਆਰ ਤੇ ਸਤਿਕਾਰ ਲਈ ਬਹੁਤ ਬਹੁਤ ਧੰਨਵਾਦ। ਆਓ ਚੱਲੀਏ।
ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਭਾਈ ਹਿੰਮਤ ਸਿੰਘ ਮੈਮੋਰੀਅਲ ਚਿਲਡਰਨ ਪਾਰਕ। ਪੰਜ ਪਿਆਰਿਆਂ ਵਿੱਚੋਂ ਇੱਕ ਪਿਆਰੇ ਭਾਈ ਹਿੰਮਤ ਸਿੰਘ, ਉਹ ਜਗਨਨਾਥਪੁਰੀ ਦੇ ਰਹਿਣ ਵਾਲੇ ਸੀਗੇ। ਸੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਾਰਕ ਬਣਿਆ ਹੋਇਆ ਤੇ ਜਿਹੜਾ ਸੂਰਜ ਹੈ ਇੱਥੇ ਪੂਰੀਆਂ ਲਿਸ਼ਕਾਂ ਮਾਰਦਾ ਹੈ। ਗਰਮੀ ਇੱਥੇ ਪੂਰੀ ਹੈ। ਆਪਣੇ ਹੁਣ ਇੱਥੇ ਸਿਆਲ ਸ਼ੁਰੂ ਹੋ ਚੁੱਕਿਆ, ਪਰ ਇੱਥੇ ਸਿਆਲ ਦੀ ਅਜੇ ਕੋਈ ਵਾਜਤਾ ਹੀ ਨਹੀਂ ਹੈਗੀ। ਤਿੱਖੜ ਦੁਪਹਿਰਾ ਹੋ ਗਿਆ ਸਵੇਰ ਦੇ 10 ਵਜੇ ਵੀ। ਤੇ ਇਹ ਗੁਰੂ ਘਰ ਹੈ ਜੀ, ਗੁਰਦੁਆਰਾ ਸ਼੍ਰੀ ਆਰਤੀ ਸਾਹਿਬ, ਯਾਦਗਾਰੀ ਸਥਾਨ ਹੈ ਜੀ ਮਹਾਰਾਜ ਪਹਿਲੇ ਪਾਤਸ਼ਾਹ ਦਾ। ਇਹਦਾ ਨੀਂਹ ਪੱਥਰ ਜਿਹੜਾ ਹੈਗਾ 2013 ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਨੇ ਰੱਖਿਆ ਸੀਗਾ ਜੀ ਸੰਗਤਾਂ ਨਾਲ ਮਿਲ ਕੇ। ਇਹ ਪੁਰੀ ਦੀ ਮਰੀਨ ਡਰਾਈਵ ਰੋਡ ਹੈ। ਮਰੀਨ ਡਰਾਈਵ ਤਾਂ ਕਹਿ ਦਿੰਦੇ ਆ ਕਿਉਂਕਿ ਆਹ ਸੜਕ ਹੈ ਤੇ ਨਾਲ ਇਹਦੇ ਸਮੁੰਦਰ ਆ ਹੁਣ। ਤੇ ਪੁਰੀ ਦੇ ਵਿੱਚ ਮੈਂ ਵੇਖਦਾ ਆਉਣਾ ਵੀ ਥਾਂ ਥਾਂ ਤੇ ਮੰਦਰ ਬਣੇ ਹੋਏ ਆ, ਮੰਦਰ ਨਹੀਂ, ਹੋਟਲ ਬਣੇ ਹੋਏ ਆ, ਕਿਉਂਕਿ ਸ਼ਰਧਾਲੂ ਆਉਂਦੇ ਆ, ਸ਼ਰਧਾਲੂਆਂ ਦੇ ਰੁਕਣ ਲਈ ਇਹਨਾਂ ਨੇ ਸਮੁੰਦਰ ਦੇ ਸਾਹਮਣੇ ਤੇ ਪਿੱਛੇ ਬਹੁਤ ਸਾਰੇ ਮੰਦਰ ਬਣਾਏ ਹੋਏ ਆ। ਤੇ ਮੰਦਰਾਂ ਤੋਂ, ਹੋਟਲਾਂ ਤੋਂ ਇਲਾਵਾ ਮੈਨੂੰ ਕੁਝ ਹੋਰ ਦਿਖਾਈ ਨਹੀਂ ਦਿੱਤਾ। ਮੰਦਰ ਹੀ ਯਾਦ ਆਉਂਦਾ, ਹੋਟਲ ਹੈ। ਸੋ ਭਾਈ ਇੱਥੋਂ ਸਵਰਗ ਦਵਾਰ ਨਾਂ ਦੀ ਥਾਂ ਤੋਂ ਆਪਾਂ ਅੰਦਰ ਨੂੰ ਟਰਨ ਕਰਾਂਗੇ ਤੇ ਸਵਰਗ ਦਵਾਰ ਬੀਚ ਬਣਦਾ, ਉੱਥੇ ਫਿਰ ਆਪਾਂ ਉਦੋਂ ਅੱਗੇ ਪਹੁੰਚਾਂਗੇ ਬਾਉਲੀ ਮੱਠ। ਇਹ ਹੈ ਜੀ ਸਵਰਗ ਦਵਾਰ ਤੇ ਸਵਰਗ ਦਵਾਰ ਬੀਚ, ਸਮੁੰਦਰ ਦਾ ਕਿਨਾਰਾ, ਬੀਚ। ਕਿਆ ਬਾਤ ਹੈ ਯਾਰ, ਉੱਠਦੀਆਂ ਲਹਿਰਾਂ, ਕਿਆ ਬਾਤ ਹੈ, ਇਹ ਦਿਖਾਉਂਦਾ ਜਲਵਾ। ਪਾਣੀ ਦੀ ਤਾਕਤ, ਕੁਦਰਤ ਦੀ ਤਾਕਤ ਤੁਹਾਡੇ ਸਾਹਮਣੇ। ਕਿਆ ਬਾਤਾਂ ਨੇ, ਕਿਵੇਂ ਲਹਿਰਾਂ ਬਣਦੀਆਂ ਪਾਣੀ 'ਚ ਤੇ ਲਹਿਰਾਂ ਜਿਹੜੀਆਂ ਹੈਗੀਆਂ ਬਣ ਬਣ ਕੇ ਕੰਢੇ ਵੱਲ ਪਹੁੰਚਦੀਆਂ। ਤੇ ਆਹ ਸਾਰੇ ਜਿਹੜੇ ਤੁਸੀਂ ਨੀਲੀ ਤਰਪਾਲ ਵਾਲੇ ਜਿਹੜੇ ਦੇਖ ਰਹੇ ਹੋ, ਸਾਰੇ ਬਣੇ ਹੋਏ ਤਾਮ ਝਾਮ, ਇਹ ਰਾਤ ਨੂੰ ਖੁੱਲ੍ਹ ਜਾਂਦਾ, ਆਥਣੇ ਖੁੱਲ੍ਹ ਜਾਂਦਾ, ਇਹ ਦਿਨੇ ਖੁੱਲ੍ਹ ਜਾਂਦਾ, ਪਰ ਹੁਣ ਦੁਪਹਿਰੇ ਗਰਮੀ ਜ਼ਿਆਦਾ ਹੋਣ ਕਰਕੇ ਲੋਕ ਸਮੁੰਦਰ ਦੇ ਪਾਣੀ 'ਚ ਨਹਾਉਂਦੇ ਆ ਤੇ ਵਾਪਸ ਆਪੋ ਆਪਣੇ ਕਮਰਿਆਂ 'ਚ ਚਲੇ ਜਾਂਦੇ ਆ। ਇਸ਼ਨਾਨ ਹੀ ਸਮਝਦੇ ਇਹਨੂੰ ਇਹ।
ਚੈਤਨਿਆ ਪ੍ਰਭੂ ਚੈਤਨਿਆ ਜੀ ਬੰਗਾਲ 'ਚ ਜਨਮੇ ਤੇ ਪੁਰੀ ਦੇ ਵਿੱਚ ਇਹਨਾਂ ਨੇ ਆਪਦਾ ਜਿਹੜਾ ਹੈਗਾ ਸਰੀਰ ਤਿਆਗਿਆ। ਸੋ ਮਹਾਰਾਜ ਨੂੰ ਨਾਲ ਇਹਨਾਂ ਦੀ ਭੇਂਟ ਹੋਈ ਸੀਗੀ, ਉਦੋਂ ਇਹ 24-25 ਸਾਲ ਦੇ ਸੀਗੇ। ਚੈਤਨਿਆ ਤਪੀਸਰ ਤੇ ਇਹ ਵਿਚਾਰ ਗੋਸ਼ਟੀਆਂ ਪੁਰੀ ਦੇ ਵਿੱਚ ਮਹਾਰਾਜ ਨਾਲ ਇਹਨਾਂ ਦੀਆਂ ਹੋਈਆਂ, ਚੈਤਨਿਆ ਦੀਆਂ। ਕ੍ਰਿਸ਼ਨ ਭਗਤ ਤੇ ਵੱਡੀ ਭਗਤੀ ਲਹਿਰ, ਭਾਰਤ ਦੀ ਭਗਤੀ ਲਹਿਰ ਦਾ ਹਿੱਸਾ ਰਹੇ। 1498 ਦੇ ਵਿੱਚ ਜਨਮ ਇਹਨਾਂ ਦੇ, 1534 ਦੇ ਵਿੱਚ ਇਹ ਚੜ੍ਹਾਈ ਕਰ ਜਾਂਦੇ। ਆਪਾਂ ਇਸ ਵਕਤ ਖੜ੍ਹੇ ਹਾਂ ਬਾਉਲੀ ਮੱਠ ਦੇ ਸਾਹਮਣੇ, ਉਦਾਸੀਨ ਸੰਪਰਦਾ ਬਾਉਲੀ ਮੱਠ। ਤੇ ਇਹ ਉਹ ਜਗ੍ਹਾ ਜਿੱਥੇ ਮਹਾਰਾਜ ਨੇ ਖੂਹ ਦਾ ਪਾਣੀ ਹੈ ਜਿਹੜਾ ਮਿੱਠਾ ਕੀਤਾ ਸੀਗਾ। ਸੋ ਪਹੁੰਚ ਰਹੇ ਹਾਂ ਆਪਾਂ ਬਾਉਲੀ ਮੱਠ। ਤੇ ਇਸ ਬਾਉਲੀ ਮੱਠ ਦੇ ਵਿੱਚ ਗੁਰੂ ਨਾਨਕ ਯਾਤਰੀ ਨਿਵਾਸ ਵੀ ਬਣਿਆ ਹੋਇਆ, ਕਮਰੇ ਵੀ ਹੈਗੇ ਆ। ਤੇ ਬਾਬਾ ਜੀ ਦਾ ਨਾਮ ਭੁੱਲ ਗਿਆ, ਹੁਣੀ ਦੱਸਿਆ ਸੀਗਾ, ਬਾਬਾ ਸ਼ਮਸ਼ੇਰ ਸਿੰਘ ਜੀ ਇਹਦੀ ਸੰਭਾਲ ਕਰਦੇ ਆ। ਤੇ ਇਹ ਉਦਾਸੀਨ ਸੰਪਰਦਾ ਬਾਉਲੀ ਮੱਠ ਹੈ। ਉਦਾਸੀਨ ਸੰਪਰਦਾ ਬਾਬਾ ਸ਼੍ਰੀ ਚੰਦ ਜੀ ਦੀ ਅੱਗੇ ਚਲਾਈ ਹੋਈ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਤੋਂ ਅੱਗੇ।
ਤੇ ਤੁਹਾਨੂੰ ਇਹਦਾ ਵੀ ਵਾਸਤੇ ਤੁਹਾਨੂੰ ਰੋਕਣਗੇ ਤਾਂ ਤੁਸੀਂ ਕਹੋ ਕਿ ਇਹ ਸਾਡੇ ਸਰੀਰ ਦੇ ਨਾਲ ਹੀ ਜਾਂਦਾ।
ਠੀਕ ਹੈ ਜੀ।
ਹੈਂ, ਉਹਨਾਂ ਨੂੰ ਸਮਝਾ ਦਿਓ। ਸਾਨੂੰ ਵੀ ਸਾਡਾ ਮੁੰਡੇ ਨੇ ਖੰਜਰ ਪਾਇਆ ਸੀ। ਤੇ ਜਦੋਂ ਉਹਨਾਂ ਨੇ ਰੋਕਿਆ ਨਾ, ਤੇ ਉਹ ਕਹਿਣ ਲੱਗੇ, ਫਿਰ ਅਫਸਰ ਇੱਕ ਛੋਟਾ ਅਫਸਰ ਸੀ 2 ਸਟਾਰ ਵਾਲਾ, ਉਹਨਾਂ ਨੇ ਰੋਕਿਆ। ਮੈਂ ਕਿਹਾ ਤੂੰ ਬੋਲ, ਬੁਲਾ ਆਪਣੇ ਬੜੇ ਸਾਹਿਬ ਕੋ ਫੋਨ ਕਰ। ਹਾਂ, ਬੜੇ ਸਾਹਿਬ ਕਿ ਕਿੱਥੋਂ ਆਇਆ? ਤਾਂ ਅੰਮ੍ਰਿਤਸਰ ਸੇ ਮੈਂ ਆਇਆ, ਸਵਰਨ ਮੰਦਿਰ ਤੋਂ, ਗੋਲਡਨ।
ਸੋ ਇਹ ਪੁਰਾਤਨ ਮੱਠ ਹੈ ਜੀ ਉਹ ਪੁਰਾਣਾ।
ਹਾਂਜੀ, ਇੱਧਰ ਵੀ ਇੱਧਰ ਮੱਥਾ ਟੇਕ ਲਓ ਜਗਨਨਾਥ ਮਹਾਰਾਜ ਜੀ ਦੇ।
ਤੇ ਹਾਂਜੀ, ਇੱਧਰ ਜਗਨਨਾਥ ਮਹਾਰਾਜ ਜੀ ਦਾ ਮੰਦਿਰ ਬਣਿਆ ਹੋਇਆ।
ਆਹ ਜਗਨਨਾਥ ਮਹਾਰਾਜ ਜੀ, ਸ੍ਰੀ ਚੰਦ ਬਾਬਾ ਜੀ, ਗੁਰੂ ਨਾਨਕ ਨਾਲ।
ਠੀਕ, ਇਹ ਹੈ ਜੀ ਜਗਨਨਾਥ ਮੰਦਿਰ ਬਣਿਆ ਹੋਇਆ ਨਾਲ ਮੱਠ ਦੇ ਵਿੱਚ, ਤੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਤੇ ਜਗਨਨਾਥ ਜੀ ਦੀ ਮੂਰਤੀ।
ਚਲ ਕੋਈ ਗੱਲ ਨਹੀਂ, ਤੇ ਜਾ ਕੇ ਹਾਜ਼ਰੀ ਭਰ ਦਿੰਦਾ ਗੁਰੂ ਗੋਬਿੰਦ ਦਾ। ਉੱਥੇ ਭਰਿਆ ਸੀ ਆਪਣੇ ਗੁਰਦੁਆਰੇ।
ਤੇ ਇੱਧਰਲੇ ਪਾਸੇ ਜਿਹੜਾ ਹੈਗਾ ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਮਗਰਲੇ ਪਾਸੇ, ਉਹ ਆਪਾਂ ਦੇਖਣ ਚੱਲਦੇ ਹਾਂ ਹੁਣ। ਇਹ ਹੈ ਜੋ ਪੁਰਾਤਨ ਖੂਹ ਬਾਉਲੀ, ਜਿੱਥੇ ਮਹਾਰਾਜ ਨੇ ਸਮੁੰਦਰ ਦੇ ਖਾਰੇ ਪਾਣੀ ਨੂੰ ਮਿੱਠਾ ਕੀਤਾ। ਸੋ ਮਹਾਰਾਜ ਦੇ ਇਸ ਖੂਹ ਦੀ ਸਾਂਭ ਸੰਭਾਲ ਆ ਜਿਹੜੀ ਇੱਥੋਂ ਦੀ ਕਮੇਟੀ ਕਰਦੀ ਹੈ, ਪਰ ਪਾਣੀ ਹੁਣ ਵਰਤਣ ਵਾਲਾ ਤਾਂ ਹੈ ਨਹੀਂ ਇਹਨਾਂ ਦਾ ਮੈਨੂੰ ਲੱਗਦਾ। ਤੇ ਪਿਛਲੇ ਪਾਸੇ ਵੀ ਬਾਬਾ ਜੀ ਕਹਿੰਦੇ ਸੀ ਮੱਠ ਹੈ ਇੱਕ। ਸੋ ਇਹ ਸਾਰੀ ਹੁਣ ਇਮਾਰਤ ਨਾਲ ਘਿਰ ਗਈ ਹੈ ਜਗ੍ਹਾ, ਕਿਉਂਕਿ ਸਮੇਂ ਦੇ ਗੇੜ ਦੇ ਵਿੱਚ ਸਿੱਖ ਸੰਗਤ ਇੱਥੇ ਪਹੁੰਚ ਨਹੀਂ ਪਾਈ, ਤੇ ਸਿੱਖ ਸੰਗਤ ਨਾ ਪਹੁੰਚਣ ਕਰਕੇ ਜਿਹੜਾ ਹੈਗਾ ਇਹ ਸਥਾਨ ਲੋਕਲ ਲੋਕਾਂ ਨੇ ਆਪਦੀ ਵਰਤੋਂ ਵਿੱਚ ਲਿਆਂਦਾ। ਇਹ ਇਸ ਜਗ੍ਹਾ ਮਹਾਰਾਜ ਦਾ ਪ੍ਰਕਾਸ਼ ਹੈ। ਤੇ ਆਹ ਤੁਸੀਂ ਪੁਰਾਣੀ ਜਿਹੜੀ ਇਮਾਰਤ ਦੇਖ ਸਕਦੇ ਹੋ, ਮੱਠ ਦੀ ਇਮਾਰਤ ਹੈ, ਤੇ ਚਾਰੇ ਪਾਸੇ ਇਹ ਮੱਠ ਹੁੰਦਾ ਸੀਗਾ ਉਦੋਂ। ਪੁਰਾਣੀਆਂ ਇਮਾਰਤਾਂ ਹਜੇ ਵੀ ਖੜ੍ਹੀਆਂ ਹੈਗੀਆਂ। ਸੋ ਮੱਠ ਜਦੋਂ ਬਣਿਆ ਹੋਊਗਾ ਤਾਂ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਹੌਲੀ ਹੌਲੀ ਆਬਾਦੀ ਹੋਈ ਹੋਊਗੀ ਇੱਥੇ, ਹੋਟਲਾਂ ਦੇ ਦੁਆਰਾ ਵਿਚਾਲੇ ਘਿਰ ਗਈ ਹੈ, ਕਿਉਂਕਿ ਜਗਨਨਾਥ ਮੰਦਿਰ ਇੱਥੋਂ ਸਾਰਾ ਹੀ 1 ਕਿਲੋਮੀਟਰ ਦੂਰ ਹੈ।
ਚੱਲਦਾ ਪਿਆ ਜੀ ਹੌਲੀ।
ਤੇ ਉਸ ਖੂਹ, ਉਸ ਬਾਉਲੀ ਦਾ ਜਿਹੜਾ ਹੈਗਾ ਪ੍ਰਵੇਸ਼ ਦੁਆਰ ਹੈ ਇਹ। ਇੱਥੇ ਪੌੜੀਆਂ ਬਣੀਆਂ ਹੋਈਆਂ ਤੇ ਪੌੜੀਆਂ ਦੇ ਨਾਲ ਜਿਹੜਾ ਹੈਗਾ ਤੁਸੀਂ ਬਾਉਲੀ ਦੇ ਵਿੱਚ ਐਂਟਰ ਕਰ ਸਕਦੇ ਹੋ। ਸੋ ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਸਫਾਈ ਚੱਲ ਰਹੀ ਹੈ ਤੇ ਦੂਰ ਦਿਖਾਈ ਦਿੰਦੀ ਬਾਉਲੀ।
ਆਪਾਂ ਬਿਲਕੁਲ ਜਿਹੜਾ ਹੈਗਾ ਬਾਉਲੀ ਦੇ ਨੇੜੇ ਪਹੁੰਚ ਗਏ ਹਾਂ ਤੇ ਇੱਥੇ ਇੱਕ ਮੂਰਤੀ ਲੱਗੀ ਵੀ ਹੈ ਤੇ ਪਦ ਚਿੰਨ੍ਹ ਬਣੇ ਹੋਏ ਆ ਇੱਥੇ। ਤੇ ਮੂਰਤੀਆਂ ਜਿਹੜੀਆਂ ਹੈਗੀਆਂ ਉਹ ਲੱਗਣ ਦਾ ਕਾਰਨ ਸਿੱਖ ਸੰਗਤ ਦੀ ਘਾਟ ਤੇ ਦੂਸਰੇ ਧਰਮਾਂ ਦੇ ਲੋਕਾਂ ਦਾ ਹੋਣਾ ਜ਼ਿਆਦਾ ਹੈ। ਲਓ ਜੀ, ਇਹ ਆ ਉਹ ਜਲ, ਪਵਿੱਤਰ ਜਲ ਮਹਾਰਾਜ ਦਾ, ਜਿਹੜਾ ਮਹਾਰਾਜ ਨੇ ਮਿੱਠਾ ਕੀਤਾ ਸੀ। ਤੇ ਉੱਪਰੋਂ ਆਪਾਂ ਦੇਖਿਆ ਸੀਗਾ ਇਹ ਖੂਹ ਜਿਹੜਾ ਹੈਗਾ ਉੱਪਰ ਐਦਾਂ ਖੁੱਲਦਾ ਹੈ। ਸੋ ਇਸ ਬਾਉਲੀ ਮੱਠ ਤੋਂ ਜਿਹੜੀ ਆ ਗਲੀ ਜਾਂਦੀ ਹੈ, ਇਹ ਆਪਾਂ ਨੂੰ ਲੈ ਜੂਗੀ ਜਗਨਨਾਥ ਦੇ ਮੰਦਿਰ ਤੇ ਮੰਗੂ ਮੱਠ ਤੱਕ, ਜਿੱਥੇ ਮਹਾਰਾਜ ਨੇ ਬੈਠ ਕੇ ਇੱਕ ਦਰਖਤ ਦੇ ਥੱਲੇ ਭਗਤੀ ਕੀਤੀ ਤੇ ਵਾਹਿਗੁਰੂ ਦਾ ਨਾਮ ਜਪਿਆ ਤੇ ਚੈਤਨਿਆ ਤੇ ਉਹ ਹੋਰ ਪੰਡਤਾਂ ਦੇ ਨਾਲ ਜਿਹੜੀ ਹੈਗੀ ਆ ਗੋਸ਼ਟੀ ਕੀਤੀ। ਤੇ ਆਪਾਂ ਖੜੇ ਆ ਵਿਸ਼ਵ ਪ੍ਰਸਿੱਧ ਜਗਨਨਾਥ ਮੰਦਿਰ ਦੇ ਅੱਗੇ। ਸਾਹਮਣੇ ਤੁਹਾਨੂੰ ਜਗਨਨਾਥ ਮੰਦਿਰ ਦਿਖਾਈ ਦੇ ਰਿਹਾ। ਸੋ ਭਾਈ ਬੁਲਟ ਆਪਾਂ ਇੱਥੇ ਪਾਰਕ ਕਰਤਾ ਹੈ। ਹੁਣ ਅੰਦਰ ਚੱਲਦੇ ਆਂ, ਦੇਖਦੇ ਆਂ ਮੰਗੂ ਮੱਠ ਤੇ ਜਗਨਨਾਥ ਮੰਦਿਰ। ਸੋ ਭਾਈ ਇਸ ਮੰਦਿਰ ਦੇ ਵਿੱਚ ਨਾ ਤੁਹਾਡੇ ਜੁੱਤੇ ਜਾਂਦੇ ਆ ਤੇ ਨਾ ਤੁਹਾਡਾ ਫੋਨ ਜਾਂਦਾ ਹੈ। ਸੋ ਉਹ ਮੋਬਾਈਲ ਤੇ ਸ਼ੂ ਸਟੈਂਡ ਹੈ, ਫ੍ਰੀ ਮੋਬਾਈਲ ਤੇ ਸ਼ੂ ਸਟੈਂਡ, ਉਹ ਇੱਥੇ ਰੱਖ ਲੈਂਦੇ ਆ ਤੇ ਗਾਂਹ ਜਿਹੜਾ ਤੁਹਾਨੂੰ ਆਪਦੇ ਅੱਖਾਂ ਰਾਹੀਂ ਦਰਸ਼ਨ ਕਰਨੇ ਪੈਂਦੇ ਆ। ਬਹੁਤ ਵੱਡਾ ਤੇ ਵਿਸ਼ਾਲ ਮੰਦਿਰ ਹੈ। 11ਵੀਂ ਸਦੀ 'ਚ ਇਹਨੂੰ ਦੁਬਾਰਾ ਬਣਾਇਆ ਗਿਆ ਸੀਗਾ। ਉਦੋਂ ਪਹਿਲਾਂ ਇਹ ਲਾਰਡ ਵਿਸ਼ਨੂੰ ਦੀ ਯਾਦ 'ਚ ਜਗਨਨਾਥ ਦਾ ਮੰਦਿਰ ਬਣਿਆ ਹੋਇਆ। ਪੁਰਾਤਨ ਹੈ ਕਾਫੀ। ਤੇ ਜਿਹੜਾ ਅੰਦਰੋਂ ਝਾਕਾ ਤਾਂ ਉਹ ਆਪਾਂ ਅੱਖਾਂ ਨਾਲ ਹੀ ਲਿਆ ਤੇ ਮੋਬਾਈਲ ਉਹਨਾਂ ਨੇ ਨਹੀਂ ਲਿਜਾਣ ਦਿੱਤਾ। ਸੋ ਕੋਸ਼ਿਸ਼ ਤਾਂ ਕੀਤੀ ਪਰ ਕਹਿੰਦੇ ਨਹੀਂ, ਸਾਰਿਆਂ ਲਈ ਆ ਭਾਈ। ਚਮੜੇ ਦੀ ਬੈਲਟ ਵਗੈਰਾ ਉਹ ਵੀ ਨਹੀਂ ਜਾਣ ਦਿੰਦੇ। ਤੇ ਉਹ ਅੰਦਰ ਜਿਹੜਾ ਮੰਦਿਰ ਦੇ ਦਰਵਾਜ਼ੇ ਆ, ਉਹ ਵੱਡਾ ਇੱਕ ਮੰਦਿਰ ਆ ਜਿਹਦੇ 'ਚ ਗਰਭਗ੍ਰਹਿ 'ਚ ਜਗਨਨਾਥ ਦੀ ਮੂਰਤੀ ਹੈ। ਪੂਰਬ ਵਾਲੇ ਪਾਸਿਓਂ ਆਪਾਂ ਦਾਖਲ ਹੋਏ ਸੀ ਤੇ ਪੂਰਬ ਵਾਲੇ ਪਾਸਿਓਂ ਘੁੰਮਦਾ ਘੁੰਮਦਾ ਮੈਂ ਉੱਤਰ ਵਾਲੇ ਪਾਸੇ ਆ ਗਿਆ ਤੇ ਮੰਗੂ ਮੱਠ ਦੀ ਲੋਕੇਸ਼ਨ ਮੈਨੂੰ ਇੱਥੇ ਦਿਖਾ ਰਿਹਾ ਕਿਤੇ। ਤੇ ਮੇਰੇ ਇੱਧਰਲੇ ਪਾਸੇ ਜਿਹੜਾ ਹੈਗਾ ਉਹ ਮੰਦਿਰ ਹੈ, ਪਿਛਲੇ ਪਾਸੇ ਤੁਸੀਂ ਦੇਖੋਗੇ। ਸੋ ਆਹ ਮੰਦਿਰ ਹੈ, ਜਗਨਨਾਥਪੁਰੀ ਦਾ ਇਹ ਮੰਦਿਰ ਹੈ। ਤੇ ਇੱਧਰ ਹੁਣ ਆਪਣੇ ਮੰਗੂ ਮੱਠ ਵੱਲ ਆਪਾਂ ਜਾ ਰਹੇ ਹਾਂ। ਭਾਈ ਫੋਨ ਕਿਸੇ ਨੂੰ ਲਿਜਾਣ ਨਹੀਂ ਦਿੰਦੇ ਗੇ ਤੇ ਫੋਨ ਨਾ ਲਿਜਾਣ ਦੇਣ ਕਰਕੇ ਜਿਹੜਾ ਹੈਗਾ ਉਹ ਸਾਰੇ ਲੋਕ ਬਾਹਰੋਂ ਹੀ ਮੰਦਿਰ ਦੀਆਂ ਫੋਟੋਆਂ ਖਿੱਚਦੇ ਆ। ਕਿਆ ਬਾਤ! ਇਹ ਹੈ ਜੀ ਉਹ ਵੱਡਾ ਤੇ ਮਸ਼ਹੂਰ ਪ੍ਰਸਿੱਧ ਚਾਰ ਧਾਮਾਂ ਚੋਂ ਇੱਕ ਧਾਮ ਜਗਨਨਾਥ। ਇਹ ਜਦੋਂ ਆਪਾਂ ਸਾਰਾ ਦੇਖਦੇ ਹਾਂ ਤੇ ਆਪਾਂ ਨੂੰ ਐਂ ਲੱਗਦਾ ਜਿਵੇਂ ਆਪਾਂ ਗੋਲਡਨ ਟੈਂਪਲ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਆਉਂਦੇ ਆ ਤਾਂ ਗਲਿਆਰਾ ਹੁੰਦਾ ਜਿਵੇਂ, ਉਹ ਗਲਿਆਰੇ ਤੋਂ ਬਾਅਦ ਐਂਟਰੀ ਅੰਦਰ, ਉਹ ਇਹ ਹੈ ਸਾਰੀ। ਜਿਵੇਂ ਪ੍ਰਵੇਸ਼ ਦਵਾਰ ਹੈ ਤੇ ਪਰਲੇ ਪਾਸੇ ਪ੍ਰਵੇਸ਼ ਦਵਾਰ ਹੈ, ਕਾਫੀ ਪਾਸਿਆਂ ਤੋਂ ਐਂਟਰੀ ਹੋ ਜਾਂਦੀ ਹੈ ਇਹਦੇ 'ਚ। ਤੇ ਇੱਥੇ ਲੋਕ ਜਿਹੜੇ ਹੈਗੇ ਆ ਉਹ ਇਸ ਮੰਦਿਰ ਦੀਆਂ ਜਿਹੜੀਆਂ ਹੈਗੀਆਂ ਝਾਕੀਆਂ ਲੈ ਲੈਂਦੇ ਆ, ਫੋਟੋਆਂ ਖਿੱਚ ਲੈਂਦੇ ਆ।
ਸੋ ਭਾਈ, ਬੜੀ ਮੁਸ਼ਕਲ ਨਾਲ ਲੱਭਿਆ ਮੈਨੂੰ ਮੰਗੂ ਮੱਠ। ਮੈਨੂੰ ਤਾਂ ਐਂ ਸੀ ਵਾਹਵਾ ਵੱਡਾ ਹੋਊਗਾ, ਪਰ ਇਹ ਗਲਿਆਰੇ ਤੋਂ ਬਾਹਰ ਥੋੜ੍ਹੀ ਜਿਹੀ ਜਗ੍ਹਾ ਮਿਲੀ ਹੋਈ ਹੈ ਮੰਗੂ ਮੱਠ ਨੂੰ। ਤੋ ਵਿਵਾਦ ਵਿੱਚ ਰਿਹਾ ਕਾਫੀ ਮੰਗੂ ਮੱਠ, ਕਿਉਂਕਿ ਉੜੀਸਾ ਦੀ ਸਰਕਾਰ ਨੇ ਜਦੋਂ ਗਲਿਆਰਾ ਖੁੱਲ੍ਹਾ ਕੀਤਾ ਸੀ ਤਾਂ ਇਹਦੀ ਜਗ੍ਹਾ ਤੇ ਜਿਹੜਾ ਸੀਗਾ ਉਹ ਸਥਾਨ, ਉਹਨੂੰ ਪੁਨਰ ਜਿਹੜਾ ਹੈਗਾ ਸੁਰਜੀਤ ਕਰਤਾ, ਮਤਲਬ ਜਾਂ ਕਹਿ ਦਈਏ ਢਾਹ ਕੇ ਦੁਬਾਰਾ ਬਣਾਇਆ ਸੀਗਾ। ਸੋ ਇੱਧਰੋਂ ਜਿਹੜਾ ਮੰਦਿਰ ਦਾ ਵੱਡਾ ਸਾਰਾ ਗੁੰਬਦ ਹੈ ਭੂਰੇ ਰੰਗ ਦਾ, ਉਹ ਹੋਰ ਵੀ ਸੋਹਣਾ ਦਿਖਾਈ ਦਿੰਦਾ ਹੈ। ਪੱਛਮ ਵਾਲਾ ਪਾਸਾ ਆ ਗਿਆ ਇਹ, ਉੱਤਰ ਪੱਛਮ ਵਾਲਾ। ਤੇ ਮੈਂ ਆਪਦੇ ਰਾਹ ਨੂੰ ਜਾ ਰਿਹਾ ਸੀ ਤੇ ਮੈਂ ਇੱਥੇ ਖੜ੍ਹ ਕੇ ਇਹਦੀਆਂ ਫੋਟੋਆਂ ਖਿੱਚਣ ਲੱਗ ਗਿਆ। ਜਗਨਨਾਥ ਮੰਦਿਰ ਦੇ ਦਰਸ਼ਨਾਂ ਤੋਂ ਬਾਅਦ ਜਿਹੜੀ ਇੱਥੇ ਪੈਟਰੋਲ ਪੰਪ ਤੇ ਭੀੜ ਹੈ, ਉਹ ਵੀ ਓਨੀ ਲੰਮੀ ਹੈ। ਸ਼ਹਿਰ ਛੋਟਾ ਹੈ, ਮੋਟਰਸਾਈਕਲ ਜ਼ਿਆਦੇ ਹੈ ਤੇ ਪੰਪ ਥੋੜ੍ਹੇ ਹੈ। ਕਿਆ ਬਾਤ, ਇੱਥੇ ਵੀ ਟਾਈਮ ਲੱਗਦਾ। ਪੁਰੀ ਦੀ VIP road ਤੇ VIP road ਆਪਾਂ ਨੂੰ ਲੈ ਜੂਗੀ ਸਿੱਧੇ ਸਮੁੰਦਰ ਤੱਟ ਵੱਲ, ਸੀ ਬੀਚ ਤੇ। ਗਰਮੀ ਲੱਗਦੀ ਹੈ ਕਿਤੇ ਕਿਤੇ, ਜਦੋਂ ਦਰਖਤਾਂ ਦੀ ਛਾਵੇਂ ਖੜ੍ਹਦੇ ਆ ਉਦੋਂ ਮਹਿਸੂਸ ਹੁੰਦੀ ਹੈ ਵੀ ਰਾਹਤ ਹੈ, ਆਹਾ ਹਾ, ਕਿਆ ਬਾਤ ਹੈ। ਪਰ ਊਂ ਗਰਮੀ ਇੱਥੇ ਪੂਰੀ ਫੁੱਲ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਇੱਕ ਚੀਜ਼ ਦਿਖਾਉਣਾ ਤੁਹਾਨੂੰ, ਜਿਹੜੀ ਗੁਰਦੁਆਰਾ ਸਾਹਿਬ ਦੀ ਛੱਤ ਤੋਂ ਦਿਖਾਈ ਦਿੰਦੀ ਹੈ, ਸਮੁੰਦਰ ਦਾ ਝਾਕਾ ਦੂਰ। ਉਹ ਦੇਖੋ, ਹੈ ਨਾ ਨਜ਼ਾਰਾ ਕਮਾਲ। ਇੱਥੋਂ ਪਤਾ ਨਹੀਂ ਤੁਹਾਨੂੰ ਦਿਸਦਾ ਹੋਊ ਕਿ ਨਹੀਂ ਦਿਸਦਾ, ਉਹ ਨੰਗੀ ਅੱਖ ਨਾਲ ਦਿਸਦਾ, ਪਰ ਦੂਰ ਠਾਠਾਂ ਛੱਲਾਂ ਮਾਰਦਾ ਸਮੁੰਦਰ। ਇਹ ਗੁਰੂ ਘਰ ਦੀ ਛੱਤ ਹੈ ਜੀ। ਇੱਧਰ ਗੁੰਬਦ ਬਣਿਆ ਹੋਇਆ ਤੇ ਇੱਧਰ ਉੱਪਰ ਕੱਪੜੇ ਸੁਕਾਉਣ ਨੂੰ ਵਿਹੜਾ ਬਣਿਆ ਹੋਇਆ। ਤੇ ਬਾਬਾ ਸ਼ਮਸ਼ੇਰ ਸਿੰਘ ਜੀ ਦੀ ਰਿਹਾਇਸ਼ ਇੱਧਰ। ਤੇ ਆਹ ਵੀ ਇੱਕ ਬਿਲਡਿੰਗ ਤਿਆਰ ਹੋਈ ਦੀ ਨਾਲ, ਹੋਟਲ ਆ, ਪਤਾ ਨਹੀਂ ਗੁਰੂ ਘਰ ਦੀ, ਗੁੰਬਦ ਤੋਂ ਤਾਂ ਹੀ ਲੱਗਦਾ ਗੁਰੂ ਘਰ ਦੀ ਹੈ। ਸੋ ਇਹ ਟੌਪ ਫਲੋਰ ਹੈ ਬਿਲਕੁਲ। ਤੇ ਮੈਨੂੰ ਸੇਵਾਦਾਰ ਕਹਿੰਦੇ ਵੀ ਜੇ ਤੁਸੀਂ ਕੱਪੜੇ ਸੁੱਕਣੇ ਪਾਉਣੇ ਆ, ਉੱਪਰ ਪਾ ਦਿਓ ਕਹਿੰਦੇ, ਉੱਪਰ ਜਾ ਕੇ। ਸੋ ਉੱਪਰ ਜਿਹੜੀ ਧੁੱਪ ਵੀ ਚੰਗੀ ਹੈ, ਧੁੱਪ ਚੰਗੀ ਹੋਣ ਕਰਕੇ ਹੈਗਾ ਕੱਪੜੇ ਛੇਤੀ ਸੁੱਕ ਜਾਂਦੇ। ਤੇ ਹੁਣ ਆਪਾਂ ਫ੍ਰੀ ਹਾਂ, ਹੁਣ ਆਪਾਂ ਵੀਡੀਓ ਐਡਿਟ ਕਰਨ ਦਾ ਕੰਮ ਕਰਾਂਗੇ। ਵੀਡੀਓ ਐਡਿਟ ਕਰਨ ਤੋਂ ਬਾਅਦ ਆਪਾਂ ਕੁਛ ਛਕਾਂਗੇ ਤੇ ਫਿਰ ਸਮੁੰਦਰ ਦੇ ਕਿਨਾਰੇ ਚੱਲਾਂਗੇ। ਲਓ ਜੀ, ਬਾਥਰੂਮ 'ਚ ਬਾਲਟੀ ਰੱਖਣ ਤੋਂ ਬਾਅਦ ਆਪਾਂ ਹੋ ਗਏ ਵਿਹਲੇ। ਚੈੱਕ।
ਕਮਰਾ ਨੰਬਰ 20 ਵੱਲ। ਇਸ ਵਕਤ ਆਪਾਂ ਖੜ੍ਹੇ ਹਾਂ ਭਾਈ ਹਿੰਮਤ ਸਿੰਘ ਯਾਦਗਾਰੀ ਪਾਰਕ, ਬੱਚਿਆਂ ਦਾ ਜਿਹੜਾ ਪਾਰਕ ਬਣਿਆ ਹੋਇਆ, ਉਹਦੇ 'ਚ ਆਪਾਂ ਖੜ੍ਹੇ ਹਾਂ। ਪਾਰਕ ਦੇ ਵਿੱਚ ਲੱਗੇ ਹੋਏ ਬੂਟੇ, ਫੁੱਲ ਤੇ ਜਿਹੜਾ ਸਾਰਾ ਕੁਛ ਹੈ ਉਹ ਕਮਾਲ ਦਾ ਹੈ। ਤੇ ਪਾਰਕ ਮੈਨੂੰ ਲੱਗਦਾ ਸ਼ਾਇਦ ਜਿਹੜਾ ਹੈਗਾ ਗੁਰੂ ਘਰ ਵੱਲੋਂ ਹੀ ਸੰਚਾਲਿਤ ਕੀਤਾ ਜਾਂਦਾ ਹੈ। ਤੇ ਪਾਰਕ ਦੇ ਗੇਟ ਅੱਗੇ ਇੱਕ ਬੈਨਰ ਤੇ ਲਿਖਿਆ ਹੋਇਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ 1699 ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ। ਸੋ ਸਮੇਂ-ਸਮੇਂ ਤੇ ਭਾਈ ਜਿਹੜਾ ਹੈਗਾ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ, ਸਿੱਖ ਧਰਮ ਹਿੰਦੂ ਧਰਮ ਦੀ ਰੱਖਿਆ ਲਈ ਪੈਦਾ ਕੀਤਾ ਗਿਆ। ਇਹ ਕੋਸ਼ਿਸ਼ ਕਰਨ ਦੀਆਂ ਚਾਲਾਂ ਚੱਲੀਆਂ ਜਾਂਦੀਆਂ ਸਾਡੇ ਸਿੱਖਾਂ ਰਾਹੀਂ ਤੇ ਜਾਂ ਸਿੱਧੀਆਂ ਡਾਇਰੈਕਟ। ਸੋ ਕੁਝ ਸਿੱਖ ਆ ਜਿਹੜਾ ਇਹਨਾਂ ਦਾ ਹਿੱਸਾ ਬਣ ਜਾਂਦੇ ਆ, ਸ਼ਾਮਲ ਹੋ ਜਾਂਦੇ ਨਾਲ। ਬਿਲਕੁਲ ਸਾਹਮਣੇ ਆ ਤਾਂ ਮੈਨੂੰ ਲੱਗਦਾ ਇਹ ਗੁਰਦੁਆਰਾ ਸਾਹਿਬ ਨਾਲ ਹੀ ਜੁੜਿਆ ਹੋਇਆ। ਸਾਹਮਣੇ ਗੁਰੂ ਘਰ ਦੀ ਇਮਾਰਤ ਤੇ ਆਹ ਗੇਟ ਹੈ ਜੀ, ਤਕਰੀਬਨ ਬੰਦ ਹੀ ਰਹਿੰਦਾ ਇਹ, ਮੈਂ ਵੇਖਿਆ ਸਵੇਰ ਦਾ। ਸ਼ਾਮ ਨੂੰ ਖੁੱਲ੍ਹਣ ਦਾ ਸਮਾਂ, ਪਰ ਮੇਨ ਗੇਟ ਨਹੀਂ ਖੋਲ੍ਹਿਆ ਜਾਂਦਾ, ਆਹੀ ਖੋਲ੍ਹਿਆ ਜਾਂਦਾ। ਚਿਲਡਰਨ ਪਾਰਕ ਓਪਨਿੰਗ ਟਾਈਮ ਹੈ 4 ਵਜੇ ਤੋਂ 6:30 ਤੇ ਆਹ ਲਿਖਿਆ ਹੋਇਆ ਜੀ, For the protection of Hindu religion in Shri Guru Gobind Singh Ji founded Khalsa Panth in year 1699। ਚਲੋ ਭਾਈ, ਤੇ ਆਪਾਂ ਹੁਣ ਚੱਲੀਏ ਸਮੁੰਦਰ ਤੱਟ ਨੂੰ, ਕਿਉਂਕਿ ਠੰਡਾ ਹੋ ਗਿਆ ਹੁਣ ਥੋੜ੍ਹਾ ਜਿਹਾ, ਤੇ ਠੰਡੇ 'ਚ ਸਮੁੰਦਰ ਤੱਟ ਹੋਰ ਵੀ ਸੋਹਣਾ ਲੱਗੂਗਾ। ਗਾਰ ਵਰਗੀ ਕੌਫੀ ਤੇ ਸਾਹਮਣੇ ਵਗਦਾ ਨਹੀਂ, ਸਾਹਮਣੇ ਵਗਦਾ ਤੇ ਵਹਿੰਦਾ ਤਾਂ ਨਹੀਂ ਕਹਿ ਸਕਦੇ ਗੇ, ਸਾਹਮਣੇ ਛੱਲਾਂ ਠਾਠਾਂ ਮਾਰਦਾ ਬੇ ਆਫ ਬੰਗਾਲ ਦਾ ਸਮੁੰਦਰ। ਤੇ ਅੱਜ ਆਪਾਂ ਥੋੜ੍ਹਾ ਜਿਹਾ ਦਿਨ ਖੜ੍ਹੇ ਆ ਗਏ ਹਾਂ, ਕਿਉਂਕਿ ਕੱਲ੍ਹ ਆਪਾਂ ਲੇਟ ਹੋ ਗਏ ਸੀ, ਤਾਂ ਅੱਜ ਮਹਾਰਾਜਾ ਇਹਦਾ ਝਾਕਾ ਲੈ ਲਈਏ ਵੀ ਹੋ ਸਕਦਾ ਕੱਲ੍ਹ ਨੂੰ ਆਪਾਂ ਇੱਧਰੋਂ ਵਾਪਸੀ ਕਰ ਦਈਏ। ਤੇ ਇੱਧਰ ਪੱਛਮ ਵਾਲੇ ਪਾਸੇ ਡੁੱਬ ਰਿਹਾ ਸੂਰਜ। एक प्यार का नगमा, मौजों की रवानी, ज़िंदगी कुछ और नहीं। ਜਗਨਨਾਥਪੁਰੀ ਜਿਹੜਾ ਹੈਗਾ, ਚਾਰ ਧਾਮਾਂ ਵਿੱਚੋਂ ਇੱਕ ਧਾਮ ਤਾਂ ਹੈਗਾ ਹੈਗਾ, ਇੱਥੋਂ ਦੀ ਆਰਤੀ ਬਹੁਤ ਮਸ਼ਹੂਰ ਹੈ ਤੇ ਆਰਤੀ ਇਹ ਕਰਦੇ ਰਹੇ ਹੈ। ਤੇ ਜਦੋਂ ਮਹਾਰਾਜ ਆਏ ਉਦੋਂ ਵੀ ਇੱਥੇ ਆਰਤੀ ਉਚਾਰੀ ਜਾਂਦੀ ਸੀ, ਪਰ ਮਹਾਰਾਜ ਨੇ ਪੰਡਤਾਂ ਨੂੰ ਕਿਹਾ ਵੀ ਤੁਸੀਂ ਭਾਈ ਜਿਹੜੀ ਅੰਦਰ ਦੀ ਆਰਤੀ ਹੈ, ਅੰਦਰ ਜਗਨਨਾਥ ਦੀ ਆਰਤੀ ਹੈ, ਸਿਰਫ ਉਹ ਕਰ ਰਹੇ ਹੋ, ਬਾਹਰ ਜਿਹੜੀ ਕਾਇਨਾਤ ਆ ਉਹ ਸਦਾ ਹੀ ਉਸ ਜਗਤ ਦੇ ਨਾਥ ਦੀ ਆਰਤੀ ਕਰ ਰਹੀ ਹੈ।
ਤੇ ਹੁਣ ਇਹ ਇੱਕ ਧਾਰਮਿਕ ਸਪੌਟ ਹੋਣ ਦੇ ਨਾਲ ਨਾਲ ਟੂਰਿਸਟ ਸਪੌਟ ਵੀ ਬਣ ਚੁੱਕਿਆ। ਸੂਰਜ ਬਹੁਤ ਸੋਹਣਾ ਛਿਪ ਰਿਹਾ ਜੀ। ਸਮੁੰਦਰ ਦੀ ਛੱਲ ਉੱਠਦੀ ਹੈ ਤੇ ਥੱਲੋਂ ਜਿਹੜੀ ਹੈਗੀ ਹੈ ਮਿੱਟੀ ਨੂੰ ਪੱਟ ਕੇ ਨਾਲ ਲੈ ਕੇ ਆਉਂਦੀ ਹੈ। ਦੂਰ ਜਿਹੜਾ ਪਾਣੀ ਆ ਉਹ ਨਿਲੱਤਰ ਮਾਰਦਾ ਹੈ, ਪਰ ਜਿਹੜਾ ਨੇੜੇ ਆ ਪਾਣੀ ਉਹ ਗਾਰ ਨਾਲ ਭਰਿਆ ਹੋਇਆ, ਕਿਉਂਕਿ ਜਦੋਂ ਛੱਲ ਨੇੜੇ ਆਉਂਦੀ ਹੈ ਤਾਂ ਉਹ ਜਿਹੜੀ ਮਿੱਟੀ ਹੈ ਉਹ ਥੱਲੋਂ ਪੱਟ ਕੇ ਤੇ ਨਾਲ ਲਿਆਉਂਦੀ ਹੈ। ਰਾਤ ਨੇ ਕਾਫੀ ਖਰੂਦ ਪਾਇਆ ਹੋਊਗਾ, ਇੱਥੋਂ ਤੱਕ ਗਿੱਲੀ ਪਈ ਹੈ ਮਿੱਟੀ ਜਿਹੜੀ ਹੈਗੀ ਹੈ, ਕਿਉਂਕਿ ਪੂਰਨਿਮਾ ਸੀਗੀ ਤੇ ਪੁੰਨਿਆ ਕਰਕੇ ਜਿਹੜਾ ਹੈਗਾ ਇਹ ਉਛਾਲੇ ਮਾਰਦਾ। मौजों की, ਇੱਕ ਤਾਂ ਸਟੈਪ ਨੇ ਨਾ। ਹਾਂਜੀ। ਵਾਹ, ਕਿਆ ਬਾਤ। ਇੱਧਰ ਸੂਰਜ ਜੀ ਕਹਿੰਦੇ ਸਤਿ ਸ੍ਰੀ ਅਕਾਲ ਕੱਲ੍ਹ ਤੱਕ ਲਈ। ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਬੇ ਆਫ ਬੰਗਾਲ, ਬੰਗਾਲ ਦੀ ਖਾੜੀ, ਇੱਕ ਵਿਸ਼ਾਲ ਸਮੁੰਦਰ। ਤੇ ਸਮੁੰਦਰ ਜਿਹੜਾ ਹੈਗਾ ਹੁਣ ਆਪਦਾ ਰਾਤ ਨੂੰ ਰੂਪ ਦਿਖਾਉਣ ਲੱਗ ਪਿਆ ਹੈ। ਦਿਖਾਉਣ ਦਾ ਭਾਵ ਕੀ ਹੈ ਵੀ ਇਹ ਹੁਣ ਠਾਠਾਂ ਮਾਰਨ ਲੱਗ ਪਿਆ, ਛੱਲਾਂ ਮਾਰਨ ਲੱਗ ਪਿਆ ਜ਼ੋਰ ਜ਼ੋਰ ਦੀ। ਜਿਵੇਂ ਜਿਵੇਂ ਆਥਣ ਹੋਊਗੀ ਤੇ ਆਥਣ ਹੋਣ ਦੇ ਨਾਲ ਜਿਹੜਾ ਹੈਗਾ ਇਹਦਾ ਪਾਣੀ ਦਾ ਪ੍ਰਭਾਵ ਹੈ ਉਹ ਵਧੂਗਾ। ਛੱਲਾਂ ਦੇਖੋ ਤੁਸੀਂ ਕਿੱਡੀਆਂ ਕਿੱਡੀਆਂ ਆਉਂਦੀਆਂ, ਦੂਰੋਂ ਲੱਗਦੀਆਂ ਆਉਂਦੀਆਂ ਨਾ, ਮਾਰਦੀਆਂ ਠਾਠਾਂ। ਜਦੋਂ ਪੈਰਾਂ 'ਚੋਂ ਪਾਣੀ ਥੱਲੋਂ ਨਿਕਲਦਾ ਤਾਂ ਐਂ ਲੱਗਦਾ ਜਿਵੇਂ ਮਿੱਟੀ ਨਿਕਲ ਰਹੀ ਹੋਵੇ, ਪਾਣੀ ਖਿਸਕ ਕੇ ਜਾਂਦਾ। ਤੇ ਸੂਰਜ ਬਹੁਤ ਸੋਹਣਾ ਛਿਪਦਾ ਇਹਦੇ ਤੇ, ਕਿਆ ਬਾਤ ਹੀ ਹੈ। ਉੱਚਾ ਉੱਤੇ ਮੈਨੂੰ ਤਾਂ ਐ ਸੀ ਥੋੜ੍ਹੀ ਜਿਹੀ ਛੱਲ ਹੋਰ ਆ ਗਈ। ਕਿਆ ਬਾਤ ਹੈ ਯਾਰ। ਤੇ ਜਦੋਂ ਮੁੜਦੀ ਹੈ ਨਾ, ਉਦੋਂ ਐ ਲੈ ਜਾਂਦੀ ਹੈ ਮਿੱਟੀ ਖਿੱਚ ਕੇ ਵਿੱਚੋਂ, ਇੱਕੋ ਹੀ ਮਾਰਦੀ ਹੈ ਫਾੜ ਦੇਣੇ।
ਸਮੁੰਦਰ ਕੰਢੇ ਤੁਹਾਨੂੰ ਇੱਕ ਅਲੱਗ ਦੁਨੀਆ ਮਿਲੂਗੀ ਤੇ ਜਿੱਥੇ ਤੁਹਾਨੂੰ ਚਾਹ ਵੇਚਣ ਵਾਲੇ, ਮਾਲਾ ਵੇਚਣ ਵਾਲੇ, ਸ਼ੰਖ ਵੇਚਣ ਵਾਲੇ, ਲੈਮਨ ਟੀ ਵੇਚਣ ਵਾਲੇ ਸਭ ਮਿਲਣਗੇ। ਊਠਾਂ ਦੀ ਸਵਾਰੀ, ਘੋੜਿਆਂ ਦੀ ਸਵਾਰੀ, ਸਭ ਕੁਝ ਮਿਲੂਗਾ। ਇੱਕ ਅਲੱਗ ਦੁਨੀਆ ਬਸੀ ਹੋਈ ਹੈ ਇੱਥੇ ਸਮੁੰਦਰ ਦੇ ਕੰਢੇ। ਕੋਈ ਯੋਗ ਧਿਆਨ ਲਾਉਂਦਾ ਹੈ, ਕੋਈ ਫਨ ਕਰਦਾ ਹੈ, ਕੋਈ ਖੇਡਦਾ ਹੈ, ਕੋਈ ਇਕਾਂਤ 'ਚ ਬੈਠਦਾ ਹੈ ਤੇ ਕੋਈ ਉਸ ਪ੍ਰਭੂ ਦੇ ਗੁਣ ਗਾਉਂਦਾ ਹੈ ਤੇ ਕੋਈ ਆਪਦੀ ਕਿਰਤ ਕਮਾਉਂਦਾ ਭਾਈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਨੂੰ ਇੱਥੇ ਮਿਲਣਗੀਆਂ। ਇੱਕ ਗੱਲ ਹੋਰ ਮੇਰੇ ਯਾਦ ਆਉਂਦੀ ਹੈ ਜਿਹੜੀ ਸਵੇਰੇ ਮੈਂ ਦੇਖੀ ਸੀ, ਇਹ ਇਹਨਾਂ ਲੋਕਾਂ ਲਈ ਇੱਕ ਤਰ੍ਹਾਂ ਦਾ ਤੀਰਥ ਇਸ਼ਨਾਨ ਹੀ ਹੈ, ਕਿਉਂਕਿ ਸਮੁੰਦਰ ਦੇ ਵਿੱਚ ਗੰਗਾ ਡਿੱਗਦੀ ਹੈ ਤੇ ਇਹ ਸਾਰਾ ਪਾਣੀ ਜਿਹੜਾ ਹੈ ਸਮਝਦੇ ਆ ਭਾਈ ਪਵਿੱਤਰ ਹੀ ਇਹਨਾਂ ਵਾਸਤੇ। ਭਾਵੇਂ ਪਾਣੀ ਖਾਰਾ ਹੈ ਪਰ ਫਿਰ ਵੀ ਇਹ ਇਹਦੇ ਵਿੱਚ ਇਸ਼ਨਾਨ ਕਰਦੇ ਆ, ਨਹਾਉਂਦੇ ਆ। ਮੈਨੂੰ ਪਤਾ ਨਹੀਂ ਕਿਉਂ ਆਦਤ ਪਈ ਵੀ ਮੈਂ ਵਾਰੀ ਵਾਰੀ ਜਿਹੜਾ ਮਾਈਕ ਹਿਲਾ ਦਿੰਦਾ। ਬੈਗ ਵੇਚੀ ਜਾਂਦਾ ਬਾਈ। ਮੈਨੂੰ ਪਹਿਲਾਂ ਲੱਗਿਆ ਸੀ ਕਿਤੇ ਵੀ ਬੈਗ ਪਏ ਆ ਇਕੱਠੇ ਕਰਕੇ ਲੋਕਾਂ ਦੇ, ਪਰ ਉਹ ਬੈਗ ਵੇਚੀ ਜਾਂਦਾ। ਉਹ ਬੇਲਪੂਰੀ ਵੇਚੀ ਜਾਂਦਾ ਸਾਹਮਣੇ, ਚਨਾ ਚੂਰ ਗਰਮ। ਕੀ ਆ, ਆਹ ਫੋਟੋਆਂ ਖਿੱਚੀ ਜਾਂਦਾ ਬਾਈ ਕੈਮਰੇ ਤੇ। ਕੋਈ ਲੇਟਿਆ ਪਿਆ ਹੈ ਤੇ ਕੋਈ ਜਿਹੜਾ ਹੈਗਾ ਸੁੱਤਾ ਪਿਆ ਹੈ। ਕਿਆ ਅਲੱਗ ਦੁਨੀਆ ਯਾਰ ਸਮੁੰਦਰ ਦੀ। ਫੈਮਿਲੀ ਫੋਟੋਗ੍ਰਾਫ ਕਰਾਉਂਦੇ ਆ। ਤੇ ਹੁਣ ਆਪਣਾ ਜਾਣ ਦਾ ਟਾਈਮ ਹੋ ਗਿਆ ਹੈਗਾ, ਸ਼ਾਮ ਦੇ 5:30 ਹੋ ਗਏ ਆ ਤਕਰੀਬਨ। ਤੇ ਆਪਾਂ ਹੁਣ ਚੱਲੀਏ ਕਮਰੇ ਵੱਲ ਨੂੰ ਤੇ ਕਮਰੇ ਜਾ ਕੇ ਫਿਰ ਆਪਦਾ ਕੱਲ੍ਹ ਵਾਸਤੇ ਤਿਆਰੀ ਕਰੀਏ। ਤੇ ਦੂਰ ਸਮੁੰਦਰ ਦੀਆਂ ਲਹਿਰਾਂ ਨਾਲ ਜੱਦੋਜਹਿਦ ਕਰਦੇ, ਦੂਰ ਸਮੁੰਦਰ ਦੀਆਂ ਲਹਿਰਾਂ ਨਾਲ ਜੱਦੋਜਹਿਦ ਕਰਦੇ ਮਛੇਰੇ ਵੀਰ ਮੱਛੀਆਂ ਫੜਨ ਗਏ ਆ ਭਾਈ। ਸੋ ਰੋਜੀ ਰੋਟੀ ਜਿਹੜੀ ਹੈਗੀ ਆ ਉਹ ਬੰਦੇ ਨੂੰ ਕਿੱਥੋਂ ਤੱਕ ਲੈ ਜਾਂਦੀ ਹੈ। ਇੱਕ ਰੋਜੀ ਰੋਟੀ ਆਹ ਹੈ, ਇੱਕ ਰੋਜੀ ਰੋਟੀ ਉਹ ਦੂਰ। ਸੋ ਭਾਈ ਉਹ ਕਹਿੰਦੇ ਹੁੰਦੇ ਨਾ, ਡਰਾਈਵਰ ਵੀਰ ਲਿਖਦੇ ਹੁੰਦੇ ਆ ਭਾਈ, ਸੌਖੀ ਨਹੀਂ ਹੁੰਦੀ ਡਰਾਈਵਰੀ, ਪੈਂਦੇ ਚੱਕਣੇ ਸੱਪਾਂ ਦੀ ਸਿਰੀ ਤੋਂ ਨੋਟ ਬੱਲੀਏ। ਉਹ ਵੀ ਸੱਪ ਦੀ ਸਿਰੀ ਕਾਹਦੀ ਹੈ ਭਾਈ, ਇਹ ਤਾਂ ਸਮੁੰਦਰ ਦੀਆਂ ਲਹਿਰਾਂ ਚੋਂ ਨੋਟ ਚੱਕਣੇ ਪੈਂਦੇ ਆ। ਮੱਛੀਆਂ ਫੜਦੇ ਆ, ਛੱਲਾਂ ਨੂੰ ਦਿਖਣ ਹੀ ਨਹੀਂ ਦੇ ਰਹੀਆਂ ਇਹਨਾਂ ਨੂੰ। ਆਹ ਸੀ।
ਆਮ ਬੀਚਾਂ ਦੇ ਨਾਲੋਂ ਸਫਾਈ ਦਾ ਇੱਥੇ ਖਾਸ ਧਿਆਨ ਰੱਖਿਆ ਗਿਆ, ਥਾਂ ਥਾਂ ਤੇ ਡਸਟਬਿਨ ਲਾਏ ਗਏ ਆ। ਸੋ ਪਿਛਲੇ ਵਾਰੀ ਟੂਰ ਤੇ ਕੁਝ ਬੀਚ ਦੇਖੇ ਸੀਗੇ, ਉਹ ਕਾਫੀ ਗੰਦੇ ਹੁੰਦੇ ਸੀਗੇ। ਸੋ ਇੱਥੇ ਭਾਈ ਸਫਾਈ ਦਾ ਖਾਸ ਧਿਆਨ ਹੈ। ਤੇ ਇੱਧਰਲੇ ਪਾਸੇ ਜਨਰਲ ਟਾਇਲਟਸ ਵੀ ਬਣੇ ਹੋਏ, ਪੇ ਐਂਡ ਯੂਜ਼ ਟਾਇਲਟ। ਤੇ ਆਹ ਬਣਿਆ ਡਸਟਬਿਨ ਤੇ ਉਹ ਸਾਹਮਣੇ ਦਿਖਾਈ ਦਿੰਦਾ ਵਾਚ ਟਾਵਰ, ਜਿਹੜਾ ਆਪਾਂ ਉਡੀਪੀ ਕੋਲੇ ਮਣੀਪਾਲ ਯੂਨੀਵਰਸਿਟੀ 'ਚ ਜਿਹੜੇ ਗ੍ਰੰਥੀ ਸਿੰਘ ਸੇਵਾ ਕਰਦੇ ਉਹਨਾਂ ਨਾਲ ਗਏ ਸੀ, ਉਹ ਵਾਚ ਟਾਵਰ ਹੈ। ਸੋ ਇਹ ਹੁਣ ਸਮੁੰਦਰ ਦਾ ਅਖੀਰਲਾ ਝਾਕਾ, ਜਾਣ ਨੂੰ ਇੱਥੋਂ ਜੀ ਨਹੀਂ ਕਰਦਾ ਗਾ, ਪਰ ਫਿਰ ਵੀ ਆਪਾਂ ਨੂੰ ਜਾਣਾ ਪੈਣਾ। ਇੱਧਰ ਨੂੰ ਚੱਲਦੇ ਹਾਂ। ਇਸ ਵਕਤ ਆਪਾਂ ਪੁਰੀ ਬੈਠੇ ਹਾਂ ਤੇ ਪੁਰੀ ਆਪਾਂ ਕੱਲ੍ਹ ਆ ਗਏ ਸੀਗੇ ਤੇ ਕੱਲ੍ਹ ਆ ਕੇ ਆਪਾਂ ਇੱਥੇ ਸ਼ਾਮ ਨੂੰ ਸਮੁੰਦਰ ਦੇਖਿਆ, ਬੇ ਆਫ ਬੰਗਾਲ। ਅੱਜ ਆਪਾਂ ਮੰਗੂ ਮੱਠ ਤੇ ਜਿਹੜਾ ਹੈਗਾ ਬਾਉਲੀ ਮੱਠ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਥਾਨ ਦੇਖੇ। ਸ਼ਹਿਰ ਦਾ ਝਾਕਾ ਵਾਕਾ ਲਿਆ। ਪੁਰੀ ਸ਼ਹਿਰ ਇੱਕ ਵੱਡਾ ਵੀ ਨਹੀਂ ਕਹਿ ਸਕਦੇ ਤੇ ਛੋਟਾ ਵੀ ਨਹੀਂ ਕਹਿ ਸਕਦੇ। ਪੁਰਾਤਨ, ਮਤਲਬ ਇਹ ਚਾਰ ਧਾਮਾਂ ਵਿੱਚੋਂ ਇੱਕ ਧਾਮ ਹੋਣ ਕਰਕੇ ਕਾਫੀ ਵਿਕਸਿਤ ਹੋ ਚੁੱਕਿਆ ਹੈ। ਪਰ ਤੁਹਾਨੂੰ ਇੱਥੇ ਵੱਡੇ ਵੱਡੇ ਮਾਲ, ਵੱਡੇ ਵੱਡੇ ਉਹ ਮੈਕਡੀ ਜਾਂ KFC ਉਹ ਕੋਈ ਨਹੀਂ ਦਿਖਾਈ ਦੇਣਗੇ। ਪੰਪ 'ਤੇ ਵੀ ਅੱਜ ਦੇਖਿਆ ਵੀ ਭਾਈ ਸਾਧਨ ਜ਼ਿਆਦੇ ਆ ਤੇ ਪੰਪ 'ਤੇ ਭੀੜ ਲੱਗ ਜਾਂਦੀ, ਪੰਪ ਵੀ ਇੱਕਾ ਦੁੱਕਾ ਹੀ ਹੈ। ਸੋ ਕਟਕ ਤੋਂ ਆਪਾਂ ਕੋਨਾਰਕ ਹੋ ਕੇ ਵੀ ਇੱਥੇ ਆ ਸਕਦੇ ਸੀ, ਪਰ ਕੋਨਾਰਕ ਦਾ ਜਿਹੜਾ ਮੰਦਿਰ ਹੈ ਉਹ ਸਵੇਰੇ ਦੇਖਣ ਦਾ ਆਨੰਦ ਆਉਂਦਾ ਹੈ। ਸੋ ਮੈਨੂੰ ਇਹ ਸੀ ਵੀ ਆਪਾਂ ਕਟਕ ਤੋਂ ਪੁਰੀ, ਪੁਰੀ ਤੋਂ ਕੋਨਾਰਕ ਹੋ ਕੇ ਫਿਰ ਅੱਗੇ ਨੂੰ ਵਿਸ਼ਾਖਾਪਟਨਮ ਤੇ ਪੌਂਡੀਚੇਰੀ ਵੱਲ ਨੂੰ ਜਾਵਾਂਗੇ। ਪਰ ਕੁਛ ਕੁ ਕਾਰਨਾਂ ਕਰਕੇ ਜਿਹੜਾ ਮੈਂ ਹੈਗਾ ਆਪਦੇ ਇਸ ਪ੍ਰੋਗਰਾਮ ਵਿੱਚ ਤਬਦੀਲੀ ਕਰ ਰਿਹਾ ਤੇ ਕੱਲ੍ਹ ਨੂੰ ਮੈਂ ਕੋਨਾਰਕ ਹੋ ਕੇ, ਕੋਨਾਰਕ ਤੋਂ ਕਟਕ ਰੁਕੂੰਗਾ ਤੇ ਕਟਕ ਤੋਂ ਅੰਦਰ ਨੂੰ ਹੋ ਕੇ ਮੈਂ ਹਜੂਰ ਸਾਹਿਬ ਵੱਲ ਵਧੂੰਗਾ। ਸੋ ਲਗਭਗ 1000 ਕਿਲੋਮੀਟਰ ਇੱਥੋਂ ਹਜੂਰ ਸਾਹਿਬ, 3-4 ਦਿਨ ਲੱਗਣਗੇ ਆਪਾਂ ਨੂੰ ਹਜੂਰ ਸਾਹਿਬ ਜਾਂਦੇ ਨੂੰ। ਆਪਾਂ ਸੰਬਲਪੁਰ, ਰਾਏਪੁਰ ਹੋ ਕੇ, ਨਾਗਪੁਰ ਹੋ ਕੇ ਹਜੂਰ ਸਾਹਿਬ ਪਹੁੰਚਾਂਗੇ। ਹਜੂਰ ਸਾਹਿਬ 2 ਦਿਨ ਦਰਸ਼ਨ ਮੇਲੇ ਕਰਾਂਗੇ ਤੇ ਉੱਥੋਂ ਅੱਗੇ ਅਜੰਤਾ ਅਲੋਰਾ ਦੀ ਗੁਫਾਵਾਂ ਦੇਖਣ ਤੋਂ ਬਾਅਦ ਗਾਂਹ ਵਾਲਾ ਵਿਉਂਤਬੰਦੀ ਕਰਾਂਗੇ। ਸੋ ਇੰਨਾ ਕੁ ਪਲਾਨ ਅੱਜ ਤੱਕ ਦਾ। ਤੇ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰਦੇ ਰਹੋ, ਕਮੈਂਟ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਜਿਹੜੀ ਹੈਗੀ ਆ ਉਹ ਮੈਨੂੰ ਸਹਾਇਤਾ ਮਿਲਦੀ ਹੈ ਤੇ ਹੌਸਲਾ ਅਫਜ਼ਾਈ ਮਿਲਦੀ ਹੈ। ਤੁਹਾਡਾ ਪਿਆਰ ਸਤਿਕਾਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਹੁਣ ਤੱਕ ਦੇ ਲਈ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਵੇਂ ਸਫ਼ਰਾਂ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।